ਅੱਜ ਹਮੇ ਪਹਾੜੀ ਰਸਤੇ ਮੈਨੂੰ ਚੱਲੇ ਜੰਗਲ ਵਿੱਚ ਨੂੰ। ਆ ਦੇਖੋ ਜੀ, ਆਪਾਂ ਇਹ ਘਾਟੀ ਕ੍ਰੋਸ ਕਰਕੇ ਆ ਗਏ। ਅੱਜ ਹਮੇ ਆਪਣੇ ਭਾਈਆਂ ਨੇ ਮਿਲਣ ਆਏ ਵੇ, ਮੇਰੇ ਮਾਸੀ ਕੇ ਛੋਕਰੇ ਆ। ਸਤਿ ਸ਼੍ਰੀ ਅਕਾਲ ਜੀਜਾ ਜੀ। ਓਏ ਹੋਏ ਯਾਰ, ਉਰੇ ਤੋਂ ਤਾਂ ਬੜਾ ਸ਼ਾਨਦਾਰ ਵਿਊ ਆ ਰਿਹਾ ਏ। ਹੁਣ ਅਸੀਂ ਇਸ਼ਨਾਨ ਕਰ ਰਹੇ ਆ ਜੀ। ਆ ਬੋਡੀ ਬਣੀ ਹੋਈ ਆ ਔਰ ਪਾਂਡਵਾਂ ਦੀ ਬੋਡੀ ਆ ਇਹ। ਤੇ ਇੱਧਰ ਦੇਖੋ ਯਾਰ, ਜਾਨਵਰ ਖੜੇ ਆ, ਜਾਨਵਰ ਆਏ ਹੋਏ ਆ। ਇਹ ਰਾਤ ਨੂੰ ਬਾਹਰ ਆ ਜਾਂਦੇ ਆ ਜਾਲ ਦੇ ਕੋਲ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕਿਆ ਹਾਲ ਚਾਲ ਹੈ ਤੁਹਾਡੇ ਸਾਰਿਆਂ ਕੇ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਅੱਜ ਇਹ ਸੰਗਤ ਤੰਗ ਕਰਨ ਲੱਗੀ ਹੋਈ ਸੀ, ਕਹਿੰਦੀ ਅੱਜ ਛੁੱਟੀ ਹੈ, ਘੁਮਾ ਕੇ ਲੈ ਕੇ ਆਓ ਕੀਤੀ। ਆਹ ਵਾਲੀ ਸੰਗਤ ਬਹੁਤ ਤੰਗ ਕਰਦੀ ਹੈ ਜਿਹੜੀ ਆ ਬੈਠੀ ਅੱਗੇ।
ਹੋਣੇ ਚਾਹੀਦਾ।
ਸੋ ਫਿਰ ਅੱਜ ਇਹਨਾਂ ਨੂੰ ਹੁਣ ਘੁਮਾ ਕੇ ਲੈ ਕੇ ਆਉਣ ਲੱਗੇ ਆ ਜੀ ਕਿਤੇ। ਨਾਲ ਦੇ ਨਾਲ ਕੰਮ ਵੀ ਹੈਗੇ ਸਾਡੇ ਦੋ ਤਿੰਨ, ਉਹ ਵੀ ਕੰਮ ਕਰ ਲੈਣੇ ਆਪਾਂ। ਇੱਕ ਤੀਰ ਗੱਲ ਤਿੰਨ ਚਾਰ ਨਿਸ਼ਾਨੇ ਮਾਰ ਦੇਣੇ।
ਇੱਕ ਬੰਦੇ ਨੇ ਤੰਗ ਕਰਨੇ ਤੇ ਘਰਾਂ ਛੱਡਿਆ।
ਇੱਕ ਜਿਹੜਾ ਬੰਦਾ ਜ਼ਿਆਦਾ ਤਾਂ
ਬਸ ਇਹ ਤਾਂ ਕਹੋ।
ਇੱਕ ਬੰਦਾ ਜਿਹੜਾ ਸਾਰਾ ਹਰ ਵੀ ਤਾਂ ਬੋਲਣ ਨਹੀਂ ਦੇ ਰਹੀ ਉਹਨੂੰ।
ਐਜ਼ ਯੂਜ਼ੁਅਲ ਹਮੇਸ਼ਾ ਦੀ ਤਰ੍ਹਾਂ ਪਾਪਾ ਜੀ ਘਰੇ ਆ ਤੇ ਅਸੀਂ ਸਾਰੇ ਜਿਹੜੇ ਤੁਰ ਪਏ ਆ ਘੁੰਮਣ।
ਚਲੋ ਜੀ ਚੱਲਦੇ ਆ, ਫਿਰ ਮਿਲਦੇ ਆ ਤੁਹਾਨੂੰ ਰਾਹ 'ਚ।
ਕੱਚ ਦੀ ਬੋਤਲ ਦੇ।
ਸੋ ਆਪਾਂ ਮਹਿਤਾਜ ਨੂੰ ਪਿਕ ਕਰਨ ਆਏ ਸੀਗੇ ਸਕੂਲ ਚੋਂ। ਲੋ ਬਈ, ਮਹਿਤਾਜ ਦੇ ਕੱਪੜੇ ਵੀ ਹਮੇ ਚੇਂਜ ਕਰਦੇ ਗੱਡੀ ਦੇ ਵਿੱਚ ਬੈਠੇ ਬੈਠੇ ਨਹੀਂ। ਅੱਜ ਹਮੇ ਪਹਾੜੀ ਰਸਤੇ ਮੈਨੂੰ ਚੱਲੇ ਜੰਗਲ ਵਿੱਚ ਨੂੰ, ਨਦੀਆਂ ਕ੍ਰਾਸ ਕਰਕੇ ਜਾਣਾ ਹਮੇ, ਨਦੀਆਂ ਕ੍ਰਾਸ ਕਰ ਕਰਕੇ ਆਫ ਰੋਡਿੰਗ ਕਰਨੀ ਅੱਜ ਹਮੇ।
ਦੇਖੋ ਜੀ ਕਿੰਨਾ ਸੋਹਣਾ ਵਿਊ ਹੈ।
ਆ ਦੇਖੋ ਆਫ ਰੋਡਿੰਗ ਚੱਲ ਰਹੀ ਹੈ ਹਮਾਰੀ। ਅੱਜ ਹਮੇ ਬਹੁਤ ਦਿਨਾਂ ਬਾਅਦ ਇੱਧਰ ਨੂੰ ਆਏ ਹੈ ਹਨਾ। ਆ ਦੇਖੋ ਬਾਹਰ ਆਫ ਰੋਡਿੰਗ ਬਹੁਤ ਖਤਰਨਾਕ ਹੈ।
ਅਸੀਂ ਐ ਕਰਦੇ ਜਾਂਦੇ ਆ। ਆ ਦੇ ਹੁਣ ਟਾਸਕ ਹੈ, ਦੇਖਦੇ ਕਿੱਧਰ ਨੂੰ ਲੰਘਣਾ ਹੈ।
ਵਧੀਆ
ਬਈ ਆਫ ਰੋਡਿੰਗ ਚੋਂ ਨਿਕਲੇ ਆਏ ਅਸੀਂ ਤੇ ਹੁਣ ਇਹ ਗੱਡੀਆਂ ਲੰਘਣਗੀਆਂ।
ਚੱਲਦੀ ਹੋ
ਇਹ ਵੀ ਲੋਕ ਆ ਭਾਈ ਜਿਹੜੇ ਰਹਿੰਦੇ ਆ, ਦੇਖ ਲੈ ਇਹ ਜਿਹੇ ਚ।
ਚੜ ਗਈ।
ਹੁਣ ਅਸੀਂ ਕਿੱਥੇ ਜਾਣਾ? ਉਹ ਜਾਣਾ ਉੱਪਰ ਭਾਈ। ਆਹ ਵਾਲੀ ਰੋਡ ਐਵੇਂ ਜਾ ਕੇ ਨਾ ਉਹ ਉੱਪਰ ਜਾਣਾ।
ਆਹ ਲਾਸਟ ਚੜਾਈ ਹੈ ਜਿਹੜੀ। ਗੱਡੀ ਸਾਡੀ ਪਹਿਲੇ ਗੇਅਰ 'ਚ ਚੜਨ ਲੱਗੀ ਹੋਈ ਆ, ਦੂਏ ਗੇਅਰ 'ਚ ਨਹੀਂ ਚੜਦੀ ਉਰੇ ਗੱਡੀ। ਆਹ ਦੇਖੋ ਜੀ, ਆਪਾਂ ਇਹ ਘਾਟੀ ਕ੍ਰੋਸ ਕਰਕੇ ਆ ਗਏ।
ਹੁਣ ਅਸੀਂ ਪਹੁੰਚ ਗਏ ਜੀ ਮਾਸੀ ਦੇ ਘਰੇ। ਚਲੋ ਜੀ ਅੰਦਰ ਚੱਲਦੇ ਆਂ।
ਕੱਚਾ ਹੁਣ ਤਾਂ ਕੱਚੇ ਵੀ ਬਣੂਗੀ, ਹੁਣ ਤਾਂ ਕੱਚੇ ਆ। ਬਈ ਆਪਾਂ ਆ ਗਏ ਜੀ। ਆ ਮੇਰੀ ਮਾਸੀ ਕੇ ਮੁੰਡੇ ਆ, ਦੇਖ ਲੈ ਬਈ ਕੱਛੇ ਵਾਗਾ ਘਰੇ ਹੀ ਘੁੰਮ ਰਹੇ ਆ। ਅੱਜ ਹਮੇ ਆਪਣੇ ਭਾਈਆਂ ਨੇ ਮਿਲਣ ਆਏ ਵੇ, ਮੇਰੇ ਮਾਸੀ ਕੇ ਛੋਕਰੇ ਆ। ਜੋ ਮੇਰੀ ਮਾਸੀ ਕਾ ਸਭ ਤੋਂ ਛੋਟਾ ਛੋਕਰਾ, ਉਹ ਬੈਠੀ ਮੇਰੀ ਮਾਸੀ। ਓਏ ਓਏ, ਹਾਂ, ਦੋਏ ਭੈਣਾਂ ਕੀ ਕਾਨਫਰੰਸ ਚੱਲ ਰਹੀ ਹੈ। ਮਿਲਣੀਆਂ ਬਹੁਤ ਦੇਰ ਬਾਅਦ ਹੋਈਆਂ ਅੱਜ ਦੋਏ ਭੈਣਾਂ ਕੀਆਂ। ਬਲੌਗਰ ਹੁਣ ਆਪਾਂ ਆਪਾਂ ਔਰ ਰਸੋਈ ਮਾ ਪਹੁੰਚ ਗਏ। ਹੁਣ ਆਪਾਂ ਜੀ ਰੋਟੀ ਛਕਣ ਲੱਗੇ ਆ। ਇੱਧਰ ਆਪਣੀ ਰੋਟੀ ਬਣ ਰਹੀ ਹੈ। ਕਿਹੜੀ ਸਬਜ਼ੀ ਬਣ ਰਹੀ ਹੈ? ਤਵਾ ਫਰਾਈ ਭਿੰਡੀ ਬਣਾਉਣ ਲੱਗੇ, ਦੇਖ ਲੈ ਸਾਨੂੰ ਛਕਾਉਣ ਲੱਗੇ ਆ। ਹੁਣ ਮਿਸਤਰੀ ਜੀ ਆਪਣਾ ਕੰਮ ਕਾਰ ਕਰਨ ਲੱਗੇ ਆ।
ਸੋ ਹੁਣ ਅਸੀਂ ਚੱਲੇ ਆਂ ਜੀ Pinjore 'ਚ ਘੁੰਮਣ ਫਿਰਨ ਵਾਸਤੇ। ਜਾਣਾ ਨਾਲ ਸਾਡੇ ਮੰਮੀ ਨੂੰ ਉਰੀ ਛੱਡ ਤੇ ਆਪਾਂ ਆਪਣੀ ਭੈਣ ਨਾਲ ਗੱਲਾਂ ਗੁੱਲਾਂ ਮਾਰਨ ਲੱਗ ਗਈ। ਇੱਕ ਬੰਦੇ ਨਾਲ ਮੈਂ ਗੈਲੇ ਲਿਆਏ ਕਿਡਨੈਪ ਕਰਕੇ। ਹੁਣ ਆਪਾਂ ਇੱਕ ਗੱਲ ਜਾਉਂਗੇ ਤੇ ਉਹ ਮੈਨੂੰ ਗਾਈਡ ਕਰੂੰਗਾ ਉੱਥਾ ਰਸਤਾ ਮੈਨੂੰ ਪਤਾ ਨਹੀਂ ਨਾ, ਕਿਉਂਕਿ Pinjore ਵਿੱਚ। ਆ ਦੇਖੋ ਜੀ, ਕੱਪੜੇ ਵੀ ਆ ਗਏ ਬਾਹਰ, ਕੱਪੜੇ ਚੇਂਜ ਕਰਕੇ ਜਾਣ ਲੱਗੇ ਆ।
ਚੌਲ ਖਾ ਲਾ ਬਲੌਗਰ ਸਾਹਿਬ ਜੀ, ਚੌਲ ਖਾਓ।
ਖਤਰਦਾਰੀ ਹੋਣ ਲੱਗੀ ਹੋਈ ਹੈ। ਦੇਖ ਲੈ, ਗੱਡੀ 'ਚ ਬੈਠੇ ਆ, ਗੱਡੀ 'ਚ ਬੈਠੇ ਨੇ ਚੌਲ ਖਾਣ ਲੱਗੇ ਹੋਏ ਆ।
ਆਓ
ਇਹਨਾਂ ਨੇ ਸਪੈਸ਼ਲ ਸਾਡੇ ਵਾਸਤੇ ਭਿੰਡੀਆਂ ਕਰੀਆਂ ਜੀ, ਤਵਾ ਫਰਾਈ ਭਿੰਡੀ ਤੇ ਕੜੀ ਚੌਲ।
ਪਲੀਜ਼ ਕਮ ਔਨ। ਆਓ ਭਾਈ ਸਾਹਿਬ ਜੀ।
ਆ ਕੇ ਖਾਉਂਗੇ?
ਉਹ ਯਾਰ ਤਿਆਰ ਆ ਹੁਣ, ਛੇਤੀ ਆ।
ਉਹ ਨਹੀਂ ਯਾਰ, ਟਾਈਮ ਲੱਗ ਜਾਣਾ।
ਬਣਾਏ ਵੇ ਜਿੰਨੇ ਮੈਂ ਸਰਦਾਰ ਜੀ ਨੇ ਨਾ ਉਹਨੇ ਮੈਂ ਤਾਂ ਚੌਲ ਖਾ ਲੈਣੇ।
ਰੋਟੀ ਖਾ ਕੇ ਘੁੰਮਣ ਹੀ ਨਾ ਹੁੰਦਾ, ਆ ਕੇ ਖਾ ਲੂੰਗੇ ਆਪਾਂ, ਇਕੱਠੇ ਖਾ ਲੂੰਗੇ, ਤੂੰ ਵੀ ਖਾ ਲਈ।
ਮੈਂ ਨਹੀਂ ਖਾਣੇ। ਇਹ ਖਾਣ ਦੇ ਚੌਲ ਇਹਨੂੰ
ਓ ਯਾਰ, ਆ ਕੇ ਖਾ ਲੂੰਗੇ ਚੌਲ, ਆ ਕੇ ਖਾ ਲੂੰਗੇ ਯਾਰ। ਤਾਂ ਮੈਂ ਨੀ ਯਾਰ ਹਟਣਾ, ਦੇਖੀ ਯਾਰ। ਆ ਭਾਈ ਸਾਹਿਬ ਨਹਾਣ ਚਲੇ ਗਏ ਸੀ, ਨਹਾ ਕੇ ਆਏ ਆ। ਦੇਖੋ ਜੀ, ਕੱਪੜੇ ਕੁੱਪੜੇ ਚੇਂਜ ਕਰਕੇ। ਭਾਬੀ ਸਪੈਸ਼ਲ ਦੇਖ ਲਓ ਕੱਪੜੇ ਲੈ ਕੇ ਆਏ ਸੀਗੇ ਇਹਨਾਂ ਵਾਸਤੇ ਵੀ ਜੇ ਜਾਣਾ ਤਾਂ ਕੱਪੜੇ ਚੇਂਜ ਕਰਕੇ ਜਾਣਾ। ਗਾਇਜ਼ ਵੀਰੇ ਆ ਜਾਓ ਯਾਰ, ਆਪਾਂ ਲੇਟ ਹੋ ਰਹੇ ਆ, ਆ ਕੇ ਖਾ ਲੂੰਗੇ ਚੌਲ। ਆ ਜਾਓ, ਆ ਜਾ, ਆ ਕੇ ਖਾ ਲੂੰਗੇ ਚੌਲ ਯਾਰ। ਹੁਣ ਤਾਂ ਰੋਟੀ ਖਾ ਕੇ ਆਏ ਯਾਰ ਮੈਂ।
ਤੇਰਾ ਬਲੌਗ ਸਾਰਾ ਖਰਾਬ ਹੋ ਜਾਣਾ।
ਮੈਨੂੰ ਲੱਗਦਾ ਗੱਡੀ ਵਿੱਚ ਖੰਡਾਉਂਗੇ ਚੌਲ ਸਾਰੇ ਆਪਣੇ।
ਹਾਂ,
ਹੁਣ ਜਿੱਥੇ ਮੈਂ ਘੁੰਮ ਰਿਹਾ ਜੀ, ਉਹ ਹਮਾਰੇ ਨਾਨਕੇ ਦਾ ਇਲਾਕਾ, ਹਮਾਰਾ ਨਾਨਕੇ ਔਰ ਤੇ ਪੰਜ ਮਿੰਟ ਦੀ ਦੂਰੀ ਪਰ ਹੈ।
यो हमारे ननोरे है जी। इब हमें उरे दे चले जाना और नानके ने बोलना, उसका क्या करेंगे?
ਵੀ ਹਮਾਰੇ ਘਰ ਆਏ ਨਹੀਂ ਹੈ, ਕਹਿੰਦਾ ਅਸੀਂ ਲੇਟ ਹੋ ਗਏ ਸੀਗੇ।
हाँ, ਰੋਡ ਦਾ ਬਹੁਤ ਬੁਰਾ ਹਾਲ ਹੈ, ਦੇਖੋ ਬਹੁਤ ਔਖਾ ਅਸੀਂ ਪਹੁੰਚੇ ਆ ਭਾਈ ਇੱਥੇ। ਤੇ ਕਿ ਹੁਣ ਨਹੀਂ ਬੋਲਣਾ ਗਾਇਸ ਵੀਰੇ, ਹੁਣ ਤਾਂ ਬੋਲ। ਕੈਮਰੇ ਸ਼ਾਈ ਪਰਸਨ ਬਹੁਤ ਹੈ।
ਇੱਧਰ ਆਪਾਂ Pinjore ਚ ਐਂਟਰ ਹੋ ਗਏ, ਪਰ ਹੁਣ ਆਪਾਂ ਜਾਮ 'ਚ ਫਸੇ ਗਏ। ਸੋ ਭਾਈ ਸਾਹਿਬ, ਆ ਸਾਹਮਣੇ ਹੈਗਾ ਜੀ Pinjore ਬਾਗ, ਤੇ ਆਪਾਂ ਗੱਡੀ ਆਪਣੀ ਖੜੀ ਕਰਤੀ ਇੱਧਰ। ਤੇ ਇੱਧਰ ਆਪਾਂ ਤੁਸੀਂ ਖਾ ਪੀ ਸਕਦੇ ਆ ਗੰਨੇ ਗੁੰਨੇ ਦਾ ਜੂਸ। ਆਹ ਗੁੰਬਦ ਬਣੇ ਹੋਏ ਆ, ਗੇਟ ਬਣਿਆ ਹੋਇਆ। ਹੁਣ ਆਪਾਂ ਅੰਦਰ ਚੱਲ ਕੇ Pinjore ਬਾਗ ਘੁੰਮਦੇ ਆ ਜੀ। ਮੈਂ ਪਹਿਲੀ ਵਾਰੀ ਹਰਪ੍ਰੀਤ ਨੂੰ ਲੈ ਕੇ ਆਇਆ ਵਿਆਹ ਤੋਂ ਬਾਅਦ।
ਉਹ ਵੀ ਗਿਆਰਾਂ ਸਾਲਾਂ ਬਾਅਦ।
ਇਹ ਸਾਡਾ ਗਾਈਡ ਭਾਜੀ ਹੈਗਾ ਗਾਇਜ਼ ਵੀਰਾ। ਉਹ ਉਧਰਲੇ ਪਾਸੇ ਸ਼ਾਪਿੰਗ ਕਰਨੇ ਵਾਸਤੇ ਦੁਕਾਨਾਂ ਬਣੀਆਂ ਹੋਈਆਂ। ਇਹ ਕੈਮਲ ਰਾਈਡ ਵਾਸਤੇ ਤੁਸੀਂ ਟਿਕਟਾਂ ਬੁੱਕ ਕਰਾ ਸਕਦੇ ਆ। ਗਾਈਡ ਦੱਸ ਸਾਨੂੰ ਕੁਛ ਯਾਰ। ਗਾਈਡ। ਉਰੇ ਫਾਊਂਟਨ ਬੜਾ ਸੋਹਣਾ ਚੱਲ ਰਿਹਾ ਯਾਰ, ਆਹ ਦੇਖੋ ਫਾਊਂਟਨ। ਤੇ ਉਰੇ ਆ ਐਕਸਪ੍ਰੈਸ ਖੜੀ ਆ ਰੇਲ, ਝੂਟੇ ਦਿੰਦੇ ਆ ਇੱਥੇ। ਆ ਟੂਰਿਸਟ ਆਏ ਹੋਏ ਆ, ਫੋਟੋਆਂ ਫੋਟੋਆਂ ਖਿਚਵਾਉਂਦੇ ਹੋਏ। ਆਪਾਂ ਹੁਣ ਐਂਟਰੀ ਹੋ ਗਈ ਹੈ ਜੀ ਸਾਡੀ Pinjore ਬਾਗ 'ਚ। ਹੈ ਤਾਂ ਖੈਰ ਇਹ ਬਾਗ ਬਣਿਆ ਹੋਇਆ ਹੈ, ਬੜਾ ਸੋਹਣਾ ਹੈ, ਕਿਸੇ ਮੁਗਲ ਸ਼ਾਸਕ ਨੇ ਬਣਾਇਆ ਸੀਗਾ ਉਸ ਸਮੇਂ। ਆਹ ਸਾਹਮਣੇ ਸ਼ੀਸ਼ ਮਹਿਲ ਬਣਿਆ ਹੋਇਆ ਹੈ। ਹਰਪ੍ਰੀਤ ਨੇ ਜੁੱਤੀਆਂ ਚੱਕ ਲੀਆਂ ਆਪਣੀਆਂ ਹੱਥਾਂ ਵਿੱਚ ਤੇ ਕਹਿੰਦੀ ਮੈਂ ਘਾਹ ਪਰ ਤੁਰਨਾ ਹੈ ਨੰਗੇ ਪੈਰ। ਉਹ ਦੇਖੋ ਉੱਪਰ ਪੇੜ ਕਿਵੇਂ ਟੇਢਾ ਹੋਇਆ ਬਾਈ। ਉਹ ਪਿੱਛੇ ਰਹਿ ਗਿਆ ਸ਼ੀਸ਼ ਮਹਿਲ ਤੇ ਆਪਾਂ ਅੰਦਰਲੇ ਪਾਸੇ ਆ ਗਏ ਹੁਣ। ਉਰੇ ਸੈਲਾਨੀ ਆਏ ਹੋਏ ਆ ਦੇਖੋ ਘੁੰਮਣ ਵਾਸਤੇ। ਉਹ ਦੇਖੋ ਤਸਵੀਰਕਾਰੀਆਂ ਕਰ ਰਹੇ ਆ। ਓਏ ਹੋਏ ਯਾਰ, ਉਰੇ ਤੋਂ ਤਾਂ ਬੜਾ ਸ਼ਾਨਦਾਰ ਵਿਊ ਆ ਰਿਹਾ ਏ।
ਆਹ ਦੇਖੋ ਯਾਰ, ਉਹ ਦੇਖ ਯਾਰ ਕਿੰਨਾ ਸੋਹਣਾ ਵਿਊ ਹੈ ਯਾਰ। ਆਹ ਫਾਊਂਟੇਨ ਚੱਲ ਰਿਹਾ ਏ। ਯਾਰ ਗਾਈਡ ਕੁਛ ਦੱਸੇ ਨਹੀਂ ਰਿਹਾ। ਯਾਰ ਤੂੰ ਅੱਗੇ ਅੱਗੇ ਹੋ, ਅੱਗੇ ਅੱਗੇ ਲੱਗ।
ਸਾਨੂੰ ਆਪ ਹੀ ਲੱਭਣਾ ਪੈ ਰਿਹਾ ਹੈ ਰਾਹ ਬਾਟ ਆਪਣੀ।
ਕੋਈ ਸਾਡੀ ਬਾਤ ਨਹੀਂ ਪੁੱਛਦਾ।
ਕੋਈ ਸਾਡਾ ਪੰਜ ਦਸ ਨਹੀਂ ਹੈ।
ਹਾਂ, ਹੁਣ ਆਪਾਂ ਨੀਚੇ ਆ ਗਏ ਫਾਊਂਟੇਨ 'ਚ। ਠੰਡੀ ਠੰਡੀ ਹਵਾ ਆ ਰਹੀ ਹੈ ਫਾਊਂਟੇਨ ਦੀ। ਛਿੱਟੇ ਜਿਹੇ ਪੈ ਰਹੇ ਆ ਫਾਊਂਟੇਨ ਦੇ ਥੋੜੇ ਥੋੜੇ ਜਿਹੇ। ਆਹ ਦਰਖਤ ਬੜੇ ਟੇਢੇ ਟੇਢੇ ਜਿਹੇ ਲੱਗੇ ਵੇ। ਉਹ ਬੜੇ ਬੜੇ ਲੰਬੇ ਲੰਬੇ ਦਰਖਤ ਆ ਯਾਰ।
ਕਹਿ ਰਿਹਾ।
ਕੀ ਕਹਿ ਰਿਹਾ? ਬੋਲ ਹੁਣ, ਬੋਲ ਯਾਰ, ਤੂੰ ਬੋਲਦਾ ਹੀ ਨਹੀਂ। ਆਹ ਉਰੇ ਪਾਰਕ ਬਣਿਆ ਹੋਇਆ ਏ ਤੇ ਸੈਲਾਨੀ ਉਰੇ ਪਏ ਆ ਛਾਂ 'ਚ। ਸੋਹਣਾ ਬਹੁਤ ਬਣਾਇਆ ਹੋਇਆ ਏ। ਖੈਰ ਹੈ ਲੰਬਾ ਲੰਬਾ ਹੀ ਹੈ ਇਹ ਸਾਰਾ। ਆਪਣਾ ਗਾਈਡ ਵੀਰਾ ਵੀ ਉਰੇ ਪਹਿਲੀ ਵਾਰੀ ਆਇਆ, ਅੱਜ ਐਂਟਰ ਹੋਇਆ, ਦੇਖ ਲਓ। ਸਾਨੂੰ ਹੁਣ ਸਾਡੇ ਰਿਸ਼ਤੇਦਾਰ ਵੀ ਮਿਲ ਗਏ ਉਰੇ। ਆਹ ਸਾਡੇ ਜੀਜਾ ਜੀ ਆ, ਉਰੇ ਕੰਮ ਕਰਦੇ ਆ। ਸਤਿ ਸ਼੍ਰੀ ਅਕਾਲ ਜੀਜਾ ਜੀ।
ਇਹਦੇ ਬਲੌਗ।
ਕੀ ਹਾਲ ਚਾਲ ਹੈ? ਠੀਕ ਆ। ਔਰ ਇਹ ਡਿਊਟੀ? ਅੱਛਾ। ਔਰ ਇਹ ਤੋਂ ਦੇਖੋ ਯਾਰ, ਬੜਾ ਸ਼ਾਨਦਾਰ ਜਿਹਾ ਵਿਊ ਆ ਰਿਹਾ, ਪੇੜ ਪੂੜ ਲੱਗੇ ਹੋਏ ਆ। ਉਹ ਦੇਖੋ, ਆ ਪਾਰਕ ਦੇ ਅੰਦਰ ਫੂਡ ਕੋਰਟ ਬਣੇ ਹੋਏ ਆ।
ਮੈਂ ਉਰੇ ਖੜਾ।
ਤੁਸੀਂ ਖਾ ਪੀ ਸਕਦੇ ਹੋ ਉਰੇ ਆ ਕੇ ਆਰਾਮ ਨਾਲ। ਕਾਫੀ, ਚਾਹ, ਆਈਸਕ੍ਰੀਮ, ਭਟੂਰੇ ਭਟਾਰੇ, ਭੇਲਪੂਰੀ, ਸਾਰਾ ਕੁਝ ਮਿਲਦਾ ਉਰੇ। ਸੋ ਜੀ ਫਿਲਹਾਲ ਅਸੀਂ ਘੁੰਮ ਫਿਰ ਲਿਆ ਉਰੇ ਪਾਰਕ 'ਚ। ਬੜਾ ਸੋਹਣਾ ਪਾਰਕ ਬਣਾਇਆ ਹੋਇਆ ਏ। ਜਿਹੜਾ ਉਹ ਸਾਹਮਣੇ ਪੇੜ ਦਿਖ ਰਿਹਾ ਨਾ, ਉਹਦੇ 'ਚ ਚਮਗਾਦੜ ਬਹੁਤ ਲਟਕੇ ਹੋਏ ਆ ਉੱਪਰ ਬਾਈ। ਉਹ ਦੇਖੋ, ਉਹ ਦੇਖੋ ਯਾਰ।
ਇਹ ਸਾਰਾ
ਉਹ ਹਾਂ ਯਾਰ, ਸਾਰਿਆਂ ਉੱਪਰ ਚਮਗਾਦੜ ਲਟਕੇ ਹੋਏ ਆ। ਇੱਧਰ ਵੀ ਲਟਕ ਰਹੇ ਆ ਯਾਰ। ਉਹ ਬਾਈ,
ਇਹ ਸਾਰਾ ਭਰਿਆ ਪਿਆ ਪੇੜ।
ਬਾਈ ਕਿੰਨੇ ਚਮਗਾਦੜ ਆ ਯਾਰ। ਅੰਦਰ ਜਾਣ ਵਾਸਤੇ ਐਂਟਰੀ ਟਿਕਟ ਪੱਚੀ ਰੁਪਏ ਦੀ ਆ ਪਰ ਪਰਸਨ। ਇਹ ਉਰੇ ਦਾ ਲਿਖਿਆ ਹੋਇਆ ਇਤਿਹਾਸ, ਮੁਗਲ ਗਾਰਡਨ ਹੁੰਦਾ ਸੀਗਾ ਇਹ। ਪਾਂਡਵ ਉਰੇ ਬਾਰਾਂ ਸਾਲ ਰਹੇ ਸੀਗੇ Pinjore ਦੇ ਅੰਦਰ ਤੇ ਆਪਾਂ ਉਹ ਵੀ ਥਾਂ ਦੇਖ ਕੇ ਆਉਂਦੇ ਆ।
ਗੰਨੇ ਦਾ ਰਸ ਪੀਣ ਲੱਗੇ ਹੁਣ।
ਗੰਨੇ ਦਾ ਰਸ ਪੀਣ ਲੱਗੀ ਐ, ਸਾਨੂੰ ਵੀ ਪਿਲਾਉਂਗੀ। ਸੋ ਹੁਣ ਚੱਲੇ ਆ ਜੀ ਅਸੀਂ ਗੁਰਦੁਆਰਾ ਸਾਹਿਬ ਤੇ ਪਾਂਡਵਾਂ ਦੀ ਜਗ੍ਹਾ ਦੇਖਣ ਵਾਸਤੇ, ਉਰੇ Pinjore 'ਚ ਬਣੀ ਹੋਈ ਆ। ਆਓ ਸਾਹਮਣੇ ਆ ਜੀ ਗੁਰਦੁਆਰਾ ਸਾਹਿਬ, ਇਤਿਹਾਸਿਕ ਗੁਰਦੁਆਰਾ ਸਾਹਿਬ ਆ। ਆਹ ਸਾਹਮਣੇ ਪ੍ਰਾਚੀਨ ਹਨੂਮਾਨ ਮੰਦਿਰ ਬਣਿਆ ਹੋਇਆ ਏ ਤੇ ਆਪਾਂ ਅੰਦਰ ਚੱਲ ਕੇ ਵੇਖਦੇ ਆ। ਉਹ ਸਾਹਮਣੇ ਗੁਰਦੁਆਰਾ ਸਾਹਿਬ ਵੀ ਹੈਗਾ। ਆਹ ਦੇਖੋ ਯਾਰ, ਬੌੜੀ ਬਣੀ ਹੋਈ ਆ ਉਰੇ ਤੇ ਨਹਾਉਣ ਵਾਸਤੇ ਬੜੀ ਸੋਹਣੀ। ਕੱਛੇ ਕੁੱਛੇ ਲਿਆਓ ਫਿਰ, ਕੱਛੇ ਲਿਆਓ। ਆਹ ਦੇਖੋ ਜਵਾਕ ਤਾਰੀਆਂ ਤੂਰੀਆਂ ਲਾ ਰਹੇ ਆ ਵਿੱਚ। ਮੇਰਾ ਵੀ ਜੀ ਕਰ ਰਿਹਾ ਯਾਰ ਨਹਾਣੇ ਦਾ, ਮੈਂ ਵੀ ਨਹਾਉਣ ਲੱਗਿਆ। ਹੁਣ ਅਸੀਂ ਇਸ਼ਨਾਨ ਕਰ ਰਹੇ ਆ ਜੀ। ਆਹ ਬੌੜੀ ਬਣੀ ਹੋਈ ਆ ਔਰ ਇਹ ਪਾਂਡਵਾਂ ਦੀ ਬੌੜੀ ਆ ਇਹ। ਕਿਸੇ ਟਾਈਮ 'ਚ ਪਾਂਡਵ, ਪੰਜ ਪਾਂਡਵ ਉਰੇ ਰਹਿੰਦੇ ਸੀਗੇ, ਬਾਰਾਂ ਸਾਲ ਉਹਨਾਂ ਨੇ ਕੱਟੇ ਆ। ਪਾਣੀ ਬਿਲਕੁਲ ਠੰਡਾ ਹੈ, ਜਮੇ ਹੀ ਨਜ਼ਾਰਾ ਆ ਗਿਆ ਨਾ ਕੇ। ਆ ਰੋਜ਼ ਰੋਜ਼ ਨਹਾਣੇ ਆਤੇ ਹੋ ਤੁਮ ਲੋਗ? ਨਹੀਂ, ਹਮ ਤਾਂ ਸ਼ਨੀਵਾਰ ਕੋ ਆਤੇ ਹੈਂ।
ਤੇ ਕਰੋ।
ਚੱਲ ਮੈਂ ਤਾਂ ਤੈਰ ਕੇ ਦੇਖ।
ਮੈਂ ਤਾਂ ਅੱਜ ਤਾਂ ਨਹਾ ਲਿਆ।
One two three start. One two start.
ਸੋ ਜੀ ਇਸ਼ਨਾਨ ਕਰ ਲਿਆ ਆਪਾਂ ਨੇ, ਹੁਣ ਬਾਹਰ ਆਉਣ ਲੱਗੇ ਆਪਾਂ। ਹੁਣ ਅਸੀਂ ਨਿਕਲੇ, ਹੁਣ ਸਾਰੇ ਜਣੇ ਨਿਕਲ ਗਏ। ਸੋ ਜੀ ਇਸ਼ਨਾਨ ਆਪਾਂ ਕਰ ਲਿਆ। ਉਰੇ ਬੋੜੀ ਬਣੀ ਹੋਈ ਹੈ ਪੰਜ ਪਾਂਡਵਾਂ ਦੀ ਬੋੜੀ। ਉਰੇ ਪਾਂਡਵ ਬਾਰਾਂ ਸਾਲ ਬਨਵਾਸ ਕੱਟ ਕੇ ਗਏ ਆ। ਬਹੁਤ ਠੰਡਾ ਸ਼ੀਤਲ ਜਲ ਆ, ਪਾਣੀ ਬਿਲਕੁਲ ਠੰਡਾ ਹੈ। ਬਾਹਰ ਬਹੁਤ ਜ਼ਿਆਦਾ ਗਰਮੀ ਸੀਗੀ ਤੇ ਉਰੇ ਆ ਕੇ ਆਪਾਂ ਇਸ਼ਨਾਨ ਕਰਿਆ ਏ। ਤੇ ਹਨੂਮਾਨ ਜੀ ਦਾ ਮੰਦਿਰ ਬਣਿਆ ਹੋਇਆ ਆ, ਹਨੂਮਾਨ ਜੀ ਦੀ ਪ੍ਰਤਿਮਾ ਲੱਗੀ ਹੋਈ ਆ। ਤੇ ਇੱਧਰ ਸਾਰੇ ਜਣੇ ਨਹਾਉਣ ਲੱਗੇ ਹੋਏ ਆ। ਮੈਂ ਤਾਂ ਅੱਜ ਵੀ ਨਹਾ ਲਿਆ ਆਪਣਾ। ਪਾਣੀ ਦਾ ਇਹ ਕੁਦਰਤੀ ਸਰੋਤ ਹੈ, ਇਹ ਬੋੜੀ ਜਿਹੜੀ ਬਣੀ ਹੋਈ ਹੈ, ਕੁਦਰਤੀ ਪਾਣੀ ਆਉਂਦਾ ਉਰੇ, ਦੇਖ ਲਓ। ਮੇਰੇ ਖਿਆਲ ਤੋਂ ਪੰਜ ਛੇ ਫੁੱਟ ਡੂੰਘੀ ਤਾਂ ਹੈਗੀ ਹੈ ਇਹ। ਇਹ ਬਣਿਆ ਹੋਇਆ ਜੀ ਮੰਦਿਰ, ਹਨੂਮਾਨ ਮੰਦਿਰ। ਤੇ ਇੱਧਰਲੇ ਪਾਸੇ ਬੋੜੀ ਬਣੀ ਹੋਈ ਹੈ ਜਿੱਥੇ ਆਪਾਂ ਨਹਾ ਰਹੇ ਸੀਗੇ। ਇਹ ਹੈ ਇਤਿਹਾਸਕ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ। ਇਹ ਹੈ ਜੀ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਪਾਤਸ਼ਾਹੀ ਪਹਿਲੀ।
ਤੇ ਹੁਣ ਚੱਲੇ ਆਂ ਅਸੀਂ ਘਰੇ।
ਸੋ ਫਾਈਨਲੀ ਘਰੇ ਪਹੁੰਚ ਗਏ ਆਪਾਂ ਤੇ ਆਪਾਂ ਹੁਣ ਕੜੀ ਚੌਲ ਖਾਣ ਲੱਗੇ ਆਪਾਂ। ਬਹੁਤ ਪਿਆਰ ਨਾਲ ਇਹਨਾਂ ਨੇ ਬਣਾਏ ਆ ਜੀ ਕੜੀ ਚੌਲ ਸਪੈਸ਼ਲ। ਇੱਧਰ ਮੇਰੇ ਮਾਸੀ ਜੀ ਬੈਠੇ ਆ, ਮੰਮੀ ਬੈਠੀ ਆ, ਆ ਕਿੰਦਾ ਬਾਈ ਬੈਠਿਆ ਏ। ਸੋ ਵਾਪਸੀ ਹੁਣ ਬਾਏ ਬਾਏ, ਠੀਕ ਹੈ, ਫਿਰ ਆਉਂਗੇ ਕਿਸੇ ਦਿਨ। ਤਮੇ ਵੀ ਆਏ ਮਾਰੇ ਨੂੰ, ਮਾਸੀ ਆਈ ਮਾਰੇ ਨੂੰ, ਠੀਕ ਹੈ।
ਜਾਇਓ ਮਾਰੇ ਫਿਰ ਗੇੜਾ ਮਾਰਿਓ। ਇਹ ਮੈਂ ਬੂਟ ਸੁਕਾਏ ਵੇ।
ਸੋ ਫਿਲਹਾਲ ਅਸੀਂ ਮਿਲ ਜੁਲ ਕੇ ਆਪਾਂ ਆ ਗਏ ਵਾਪਸ, ਹੁਣ ਘਰ ਜਾ ਰਹੇ ਹਾਂ ਜੀ ਆਪਾਂ। ਤੇ ਮੈਂ ਤਾਜ ਨੇ ਆਪਣੇ ਹੱਥ ਪਰ ਸੱਟ ਮਰਵਾ ਲਈ, ਬੱਚਿਆਂ ਨਾਲ ਖੇਲਦਾ ਖੇਲਦਾ ਇਹ ਹੱਥ ਪਰ ਸੱਟ ਵੱਜ ਗਈ ਤੇ ਥੋੜੀ ਜੀ। ਆਲਮੋਸਟ ਰਾਤ ਵੀ ਹੋਣੇ ਵਾਲੀ ਹੈ। ਸੋ ਫਾਈਨਲੀ ਜੀ ਅਸੀਂ ਘੁੰਮ ਫਿਰ ਕੇ ਆ ਗਏ ਸੀਗੇ ਘਰੇ ਵਾਪਸ। ਸੋ ਹੁਣ ਸੈਰ ਕਰਨ ਆਏ ਸੀਗੇ ਅਸੀਂ ਜੰਗਲ ਕਨੀ, ਤੇ ਇੱਧਰ ਦੇਖੋ ਯਾਰ ਜਾਨਵਰ ਖੜੇ ਆ, ਜਾਨਵਰ ਆਏ ਹੋਏ ਆ। ਇਹ ਰਾਤ ਨੂੰ ਬਾਹਰ ਆ ਜਾਂਦੇ ਆ ਜਾਲ ਦੇ ਕੋਲ, ਰੋਟੀ ਰੋਟੀ ਪਾ ਜਾਂਦੇ ਆ ਨਾ ਲੋਕ ਇਹਨਾਂ ਨੂੰ। ਆ ਦੇਖੋ ਹਰਪ੍ਰੀਤ ਸੈਰ ਕਰਨ ਆਈ ਹੈ। ਆ ਇਹਦੇ ਸਟੈਪ ਪੂਰੇ ਹੋ ਗਏ ਦਸ ਹਜ਼ਾਰ, ਪਤਾ ਨਹੀਂ ਕਿੰਨੇ, ਦਸ ਹਜ਼ਾਰ ਬਹੱਤਰ। ਤੇ ਹੁਣ ਆਪਾਂ ਘਰੇ ਜਾ ਰਹੇ ਹਾਂ ਜੀ ਵਾਪਸ। ਸੋ ਫਾਈਨਲੀ ਅਸੀਂ ਘਰੇ ਆ ਗਏ ਵਾਪਸ ਤੇ ਅੱਜ ਆਪਾਂ ਬਹੁਤ ਜ਼ਿਆਦਾ ਇੰਜੋਏ ਕਰਿਆ। ਆਪਾਂ Pinjore ਗਏ ਸੀਗੇ, ਉੱਥੇ ਜਿਹੜਾ ਕੁੰਡ ਬਣਿਆ ਹੋਇਆ ਸੀਗਾ ਪਾਂਡਵਾਂ ਦਾ, ਉੱਥੇ ਨਹਾਏ ਆਪਾਂ, ਬਹੁਤ ਮਜ਼ਾ ਆਇਆ, ਬਹੁਤ ਠੰਡਾ ਸੀਗਾ ਉਹ ਪਾਣੀ। ਤੇ ਅੱਜ ਦੇ ਵਲੌਗ ਦੀ ਕਰਦੇ ਹਾਂ ਜੀ ਸਮਾਪਤੀ। ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਣਾ। ਮਿਲਦੇ ਹਾਂ ਜਲਦੀ ਨਵੇਂ ਕਿਸੇ ਵਲੌਗ ਦੇ ਨਾਲ, ਜਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।
ਹੁਣ ਚੱਲੇ ਆ ਜੀ ਅਸੀਂ ਆਪਣੇ ਕੰਮ ਤੇ ਕੰਮ ਤੇ।
ਦਿਹਾੜੀ ਦਿਹਾੜੀ ਕਰਨ ਚੱਲੇ।